ਇੱਕ ਨਾ ਹੋਰ ਗੱਲ, ਮੰਨ ਲਓ ਅਸੀਂ ਕਹਿ ਦਿੰਨੇ ਆ ਵੀ ਨਸ਼ਾ ਸਰਕਾਰਾਂ ਨਹੀਂ ਬੰਦ ਕਰਦੀਆਂ, ਮੈਂ ਕਿਸੇ ਵੀ ਸਰਕਾਰ ਦਾ ਹਮਾਇਤੀ ਨਹੀਂ ਗਾ। ਇੱਕ ਓਪਨਲੀ ਸੋਚਣਾ ਜਦੋਂ ਆਪਾਂ ਘੁੰਮਦੇ ਫਿਰਦੇ ਆ ਨਾ, ਮੈਂ ਕਹਿੰਦਾ ਸਰਕਾਰ ਠੀਕ ਆ, ਚਲੋ ਇੱਕ ਕੰਟਰੋਲ ਕਾਬੂ 'ਚ ਕਰ ਸਕਦੇ ਆ, ਜ਼ਿੰਮੇਵਾਰੀਆਂ ਹੁੰਦੀਆਂ, ਕਾਬੂ 'ਚ ਥੋੜਾ ਹੋ ਸਕਦਾ ਵੀ ਟਾਈਟ ਕਰਕੇ ਕੰਮ ਥੋੜਾ ਜਿਹਾ ਘਟਾ ਦਿੱਤਾ ਜਾਵੇ, ਹਨਾ।
ਜੀ। ਹਾਂ, ਉਹਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਜੀ। ਹਾਂਜੀ ਜੀ ਜੀ।
ਪਰ Japan ਤੁਸੀਂ ਕਹਿ ਲਓ ਵੀ ਬਹੁਤ ਜਿੰਨੀ ਉਹਨਾਂ ਨੇ ਜ਼ੋਰ ਵੀ ਲਾ ਲਿਆ ਛੋਟੇ ਬੱਚਿਆਂ ਤੋਂ ਪੂਰਾ ਉਹਨਾਂ ਨੇ ਲਾ ਲਿਆ, ਫਿਰ ਵੀ ਉੱਥੇ ਨਸ਼ਾ ਜਿਹੜਾ ਉਹ ਜਾਪਾਨੀ ਤੁਸੀਂ ਕਹਿ ਲਓ ਵੀ 5% ਹੈਗੇ ਆ।
ਅੱਛਾ, ਨਸ਼ਾ ਕਰਦੇ ਜਾਪਾਨੀ? ਅੱਛਾ, ਕਿਹੜਾ ਨਸ਼ਾ ਕਰਦੇ ਆ?
ਇਹ ਜਿਹੜਾ ਇਹ ਮਰਵਾਨਾ, ਇਹ ਮਰੀਵਾਨਾ ਇਹ ਹੈਗਾ, ਤੇ ਕੁਛ ਜਾਣੀ ਸੁਣਨ ਚ ਆਇਆ ਸੀ ਵੀ ਜਿਹੜਾ ਇਹ ਹੀਰੋਇਨ ਵਗੈਰਾ ਵੀ ਉੱਥੇ ਹੈਗੀ ਆ, ਵੀ ਬਹੁਤ ਘੱਟ ਆ
ਮਰਵਾਨਾ। ਹਾਂ, ਹੈਰੋਇਨ ਆਹੀ ਹੈ ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ, ਇਹ ਸਿੰਥੈਟਿਕ ਬਣ ਜਾਂਦੀ ਹੈ, ਸਿੰਥੈਟਿਕ ਡਰੱਗ ਜਾਂਦੇ ਆ।
ਜੀ, ਚਿੱਟਾ ਕਹਿ ਦਿੰਦੇ, ਸਿੰਥੈਟਿਕ ਬਣ ਜਾਂਦੀ ਹੈ। ਜੀ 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 ਜੀ। ਪਰ ਉੱਥੇ ਜਿਹੜੇ ਕਾਉਂਸਲਿੰਗ ਉਹ ਕਰਦੇ ਆ ਜ਼ਿਆਦਾ, ਕੋਈ ਕਾਉਂਸਲਿੰਗ ਤੇ ਉਹਨਾਂ ਦਾ ਜਿਹੜਾ ਉਹ ਜ਼ਿਆਦਾ ਧਿਆਨ ਆ,
ਅੱਛਾ, ਇਹ ਤੇ ਅੱਛਾ, ਕਾਉਂਸਲਿੰਗ ਤੇ ਜ਼ਿਆਦਾ ਧਿਆਨ ਦਿੰਦੇ ਆ। ਜਿਹੜਾ ਐਡਿਕਟਡ ਹੈ ਉਸ ਨੂੰ ਮਤਲਬ ਕਿ ਕਾਉਂਸਲਿੰਗ ਦੇ ਜ਼ਰੀਏ ਠੀਕ ਕਰਨ ਦਾ ਯਤਨ ਕੀਤਾ ਹੈ।
ਕਾਉਂਸਲਿੰਗ ਦੇ ਜ਼ਰੀਏ ਉਹ। ਜੀ ਜੀ ਜੀ।
ਤੇ ਇੱਥੇ ਕੀ ਤੁਹਾਡਾ ਤਜਰਬਾ ਕਿ ਇੱਥੇ ਕੀ ਹੋਣਾ ਚਾਹੀਦਾ ਫਿਰ?
ਇੱਥੇ ਵੀ ਮੈਨੂੰ ਲੱਗਦਾ ਨਾ ਵੀ ਸਾਡੇ ਲੋਕ ਜਿਹੜੇ ਧੱਕਾ ਕਰਦੇ ਇੱਕ ਐਡਿਕਟਡ ਨਾਲ, ਮੈਨੂੰ ਲੱਗਦਾ ਹੁੰਦਾ ਵੀ ਜੇ ਤੁਸੀਂ ਉਹਨਾਂ ਨੂੰ ਇੱਕ ਉਹਨਾਂ ਦਾ ਵਿਸ਼ਵਾਸ ਤੁਸੀਂ ਜਿੱਤ ਲਓ, ਉਹਨਾਂ ਨੂੰ ਪਿਆਰ ਨਾਲ ਉਹਨਾਂ ਨਾਲ ਗੱਲ ਕਰੋ, ਮੈਨੂੰ ਨਹੀਂ ਲੱਗਦਾ ਕੋਈ ਇੱਕ ਐਡਿਕਟਡ ਜਿਹੜਾ ਉਹ ਨਸ਼ਾ ਨਹੀਂ ਛੱਡਣਾ ਚਾਹੁੰਦਾ, ਅੰਦਰ ਦੀ ਅੰਦਰ ਕਿਤੇ ਉਹਨੂੰ।
ਨਹੀਂ ਜੀਤ ਭਾਈ, ਇਹ ਸਮੱਸਿਆ ਕਿਉਂ ਹੈ? ਮੈਨੂੰ ਬਹੁਤ ਸਾਰੇ ਬੱਚੇ ਫੋਨ ਕਰਦੇ ਆ ਇਸ ਗੱਲ ਤੇ, ਜਿਹਨਾਂ ਦੀ ਉਮਰ ਮਤਲਬ ਕਿ ਲਾ ਲਓ 25 ਤੋਂ ਥੱਲੇ।
ਜੀ
ਹੁਣ ਆਪਾਂ ਕਿਸੇ ਦੀ ਕੋਈ ਗੱਲ ਸਪੈਸ਼ਲੀ ਨਹੀਂ ਕਰ ਰਹੇ, ਵਿਸ਼ੇਸ਼ ਗੱਲ ਨਹੀਂ ਕਰ ਰਹੇ, ਤਾਂ ਕਈ ਮੌਕਿਆਂ ਤੇ ਉਹ ਇਹੀ ਕਹਿੰਦੇ ਆ ਕਿ ਬਾਈ ਯਾਰ ਸਾਡੇ ਨਾਲ ਨਾ ਕੋਈ ਗੱਲ ਨਹੀਂ ਕਰਦਾ, ਬਾਈ ਯਾਰ ਹੁਣ ਜਿਉਂਈਏ ਕਿਹਦੇ ਲਈ।
ਜੀ ਜੀ ਜੀ
ਮਤਲਬ ਕਿ ਇਹ ਮਾਹੌਲ ਤਾਂ ਬਣ ਰਿਹਾ ਕਿ ਇੱਕ ਮੌਕੇ ਤੇ ਹੁਣ ਫਰਜ਼ ਕਰੋ ਆਪਾਂ ਹੁਣ ਚਲੋ ਜਿਸ ਉਮਰ ਦੇ ਵਿੱਚ ਆ, ਤੁਸੀਂ ਮੈਥੋਂ ਛੋਟੇ ਹੋ, ਮੈਂ ਤੇ ਬਾਲ ਬੱਚੇਦਾਰ ਹੋ ਗਿਆ, ਹੋਰ 4 ਸਾਲਾਂ ਨੂੰ ਮੇਰਾ ਬੱਚਾ ਜਵਾਨ ਹੋ ਜਾਣਾ ਹੈ।
ਜੀ। ਜੀ ਜੀ
ਬਈ ਮਤਲਬ ਕਿ ਇੱਕ ਸਟੇਜ ਤੇ ਜਾ ਕੇ ਫਿਰ ਮਾਪੇ ਸਰੈਂਡਰ ਕਰ ਦਿੰਦੇ ਕਿ ਇਹਨੂੰ ਮਰਨ ਦਿਓ।
ਜੀ
ਇਹ ਤੇ ਉਹ ਬੰਦਾ ਜਿਹੜਾ ਫਿਰ ਉਹਦੇ ਕੋਲ ਵੀ ਕੋਈ ਕਹਿ ਲਓ ਕਿ ਰਸਤਾ ਨਹੀਂ ਬਚਦਾ ਕਿ ਯਾਰ ਹੁਣ ਮੈਂ ਉੱਧਰੋਂ ਰਿਸ਼ਤਿਆਂ ਨੇ ਮੈਨੂੰ ਦਰਕਾਰ ਦਿੱਤਾ ਹੈ, ਮੇਰੇ ਕੋਲ ਕੀ ਆਪਸ਼ਨ ਹੈ?
ਜੀ
ਤਾਂ ਉਹ ਵੀ ਬੰਦਾ ਕਹਿੰਦਾ ਕਿ ਹੁਣ ਤਾਂ ਮੇਰੀ ਜ਼ਿੰਦਗੀ ਖਤਮ ਹੈ। ਕੀ ਇਹ ਹਿਸਾਬ ਕਿਤਾਬ ਸਮਝਦੇ ਹੋ ਤੁਸੀਂ?
ਜੀ। ਇਹੀ ਅਸਲ ਵਿੱਚ ਕੱਲ੍ਹ ਹੀ ਬਾਈ ਹੁਣ ਇੱਕ ਮੁੰਡੇ ਦਾ ਫੋਨ ਆਇਆ ਜੀ, ਇੱਧਰ ਸੰਗਰੂਰ ਵਾਲੀ ਸਾਈਡ ਸੀਗਾ। ਚਲੋ ਉਹਨਾਂ ਨੇ ਮੈਨੂੰ ਕਹਿੰਦੇ ਵੀ ਕਾਉਂਸਲਿੰਗ ਉਹ ਕਰਨੀ ਹੈ ਨਾ। ਮੈਂ ਉਹ ਮੁੰਡੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਬਾਈ, ਕਹਿੰਦਾ ਮੈਨੂੰ ਕੋਈ ਚੰਗਾ ਹੀ ਨਹੀਂ ਸੀ।
ਅੱਛਾ, ਕਰ ਲੈਂਦੇ ਹੋ ਕਾਉਂਸਲਿੰਗ ਵਗੈਰਾ?
ਹਾਂਜੀ, ਮੈਂ ਇਹ ਕਰ, ਚਲੋ ਮੈਂ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਸਟਾਰਟਿੰਗ ਜਦੋਂ ਪੁੱਛੀ ਇਹਦੀ ਜੜ ਮਿੰਟੂ ਬਾਈ ਦੀ ਦੇਖਣੀ ਪਊਗੀ ਆਪਾਂ ਨੂੰ ਵੀ ਜੜ ਇਹਦੀ ਕਿੱਥੇ ਜਾਂਦੀ।
ਵੈਰੀ ਗੁੱਡ। ਹੂੰ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਟਾਰਟਿੰਗ 'ਚ ਤੂੰ ਕੀ ਨਸ਼ਾ ਕੀਤਾ ਸੀ? ਤੁਹਾਡੀ ਕਿਤਾਬ 'ਚ ਵੀ ਤੁਸੀਂ ਜਿਹੜੇ ਉਹ ਜ਼ਿਕਰ ਕੀਤਾ ਸੀ ਹਨਾ ਬੀੜੀ ਤੋਂ, ਉਹ ਮੁੰਡੇ ਨੇ ਵੀ ਉਹ ਜਿਹੜਾ ਸਿਗਰਟ ਤੋਂ ਜ਼ਿਕਰ ਕੀਤਾ।
ਹੂੰ ਹਾਂਜੀ ਹਾਂਜੀ ਹਾਂਜੀ। ਸਿਗਰਟ ਤੋਂ ਸ਼ੁਰੂਆਤ।
ਮੈਂ ਕਿਹਾ ਵੀ ਜਦੋਂ ਤੂੰ ਜਿੰਨਾ ਟਾਈਮ ਤੂੰ ਸਿਗਰਟ ਨਹੀਂ ਪੀਤੀ ਸੀਗੀ, ਉਦੋਂ ਬਾਅਦ 'ਚ ਕਹਿੰਦਾ ਮੈਂ ਡਰਿੰਕ ਕਰਨ ਲੱਗ ਗਿਆ।
ਮੈਂ ਕਿਹਾ ਵੀ ਜਦੋਂ ਤੂੰ ਸਿਗਰਟ ਨਹੀਂ ਪੀਂਦਾ, ਕਹਿੰਦਾ ਮੈਂ ਸਭ ਤੋਂ ਪਹਿਲਾਂ ਉਹੀ ਸੂਟਾ ਮੈਂ ਖਿੱਚਿਆ ਸੀ। ਮੈਂ ਕਿਹਾ ਵੀ ਉਦੋਂ ਪਹਿਲਾਂ ਤੈਨੂੰ ਨਸ਼ੇ ਦੇ ਸਰੂਰ ਦਾ ਪਤਾ ਸੀ? ਕਹਿੰਦਾ ਵੀ ਨਹੀਂ। ਮੈਂ ਕਿਹਾ ਵੀ ਜਦੋਂ ਤੂੰ ਸਿਗਰਟ ਮੂੰਹ 'ਚ ਪਾ ਕੇ ਪੀਤੀ, ਕਹਿੰਦਾ ਬਈ ਮੈਨੂੰ ਦਿਮਾਗ ਨੂੰ ਜਦੋਂ ਧੂੰਆਂ ਚੜਿਆ ਕੁਛ ਉਹ ਹੋਇਆ, ਤੇਜ਼ ਹੋਇਆ।
ਡੋਪਾਮਾਈਨ ਰਿਲੀਜ਼ ਹੋਇਆ।
ਫਿਰ ਚਲੋ ਕਹਿੰਦਾ ਵੀ ਉਦੋਂ ਬਾਅਦ ਚੋਂ ਕਹਿੰਦਾ ਵੀ ਜਿਵੇਂ ਜਾਂ ਵਿਆਹਾਂ 'ਚ ਟੇਬਲ ਲੱਗਦੇ ਆ, ਤੇ ਕਹਿੰਦਾ ਵੀ ਚਲੋ ਉਹ ਤਾਂ ਮੈਂ ਭੁੱਲ ਗਿਆ 15-20 ਦਿਨ ਲਾ ਕੇ। ਕਹਿੰਦਾ ਜਦੋਂ ਫਿਰ ਅਸੀਂ ਮੁੰਡੇ ਇਕੱਠੇ ਸੀਗੇ, ਉਹ 'ਚ 3-4 ਜਾਣੇ ਪੀਣ ਵਾਲੇ ਸੀ। ਕਹਿੰਦਾ ਮੈਂ ਸਾਈਡ ਤੇ ਬੈਠਾ ਸੀ, ਮੈਨੂੰ ਕਹਿੰਦਾ ਯਾਰੀ ਨਹੀਂ, ਚੱਕ ਬੀਅਰ ਆ, ਜੌਆਂ ਦਾ ਪਾਣੀ, ਗਰਮੀ ਕੱਢ ਦੂਗੀ ਤੇਰੇ ਅੰਦਰੋਂ।
ਲਾ ਲਾ
ਕਹਿੰਦਾ ਚਲੋ ਫਿਰ ਮੈਂ ਕਿਹਾ ਵੀ ਇਹ ਆਪਣੇ ਯਾਰ ਦੋਸਤ ਆ, ਇਹਨਾਂ ਤੋਂ ਤਾਂ ਆਪਾਂ ਪਿੱਛੇ ਹਟ ਹੀ ਨਹੀਂ ਸਕਦੇ, ਵੀ ਇਹਨਾਂ ਨੇ ਤਾਂ ਆ ਕੇ ਖੜਨਾ ਆਪਣੇ ਨਾਲ। ਕਹਿੰਦਾ ਦੂਜਾ ਮੈਂ ਬੀਅਰ ਪੀ ਲਈ। ਚਲੋ ਫੇਰ ਕੁਛ ਟਾਈਮ ਲੰਘ ਗਿਆ, ਫੇਰ ਕਹਿੰਦੇ ਵੀ ਮੋਟਰ ਤੇ ਆਪਾਂ ਮੀਟ ਮੂਟ ਬਣਾਉਣੇ, ਉੱਥੇ ਕਹਿੰਦੇ ਵੀ ਜਿਹੜੀ ਠੇਕੇ ਵਾਲੀ ਪੰਜਾਬ ਜਿਹੜੀ ਉਦੋਂ ਚੱਲਦੀ ਸੀ ਖਾਸਾ ਕੋਈ ਦੇਸੀ, ਕਹਿੰਦੇ ਵੀ ਉਹ ਕਹਿੰਦਾ ਮੈਂ ਫੇਰ ਵੀ ਨਹੀਂ ਪਤੰਦਰਾ ਉਧਰ ਬੀਅਰ ਵੀ ਪੀ ਲਈ ਸੀ,
ਦੇਸੀ ਸ਼ਰਾਬ ਜੋ ਵੀ। ਹਾਂ, ਤੇ ਇਹ ਕੀ ਕਹਿੰਦੀ ਆ?
ਇਹ ਕੀ ਕਹਿੰਦੀ ਆ ਵੀ ਇਹ ਵੀ ਉਹੀ ਚੀਜ਼ ਆ। ਮੈਂ ਉਹਨੂੰ ਸਵਾਲ ਕੀਤਾ, ਮੈਂ ਕਿਹਾ ਵੀ ਜਿਸ ਦਿਨ ਤੂੰ ਸਿਗਰਟ ਦਾ ਸੂਟਾ ਆਪਦੇ ਬੁੱਲਾਂ ਤੇ ਰੱਖਿਆ ਸੀ, ਤੈਨੂੰ ਪਤਾ ਸੀਗਾ ਤੂੰ ਸਟੈਪ ਬਾਈ ਸਟੈਪ ਅੱਜ ਤੂੰ ਬੀਅਰ ਦਾ ਵੀ ਨਸ਼ਾ ਕਰ ਲਿਆ, ਤੀਜੇ ਦਿਨ ਤੂੰ ਦਾਰੂ ਦਾ ਵੀ ਨਸ਼ਾ ਕਰ ਲਿਆ, ਵੀ ਇੱਕ ਤੂੰ ਜਦੋਂ ਸਟੈਪ ਪੱਟਿਆ ਉਦੋਂ ਗਾਂਹ ਤੇਰੇ ਸਰੂਰ ਦੀ ਬਿਮਾਰੀ ਤੈਨੂੰ ਲੈ ਗਈ, ਅੱਗੇ ਤੋਰੀ ਗਈ।
ਉਹ ਆਪਣੇ ਆਪ ਹੀ ਅੱਗੇ ਤੁਰ ਗਈ।
ਫਿਰ ਮੈਨੂੰ ਪੁੱਛਿਆ ਵੀ ਦਾਰੂ ਦਾ ਕੰਮ ਚੱਲ ਪਿਆ, ਫਿਰ ਕਹਿੰਦਾ ਵੀ ਅਗਲੇ ਮੇਰਾ ਦਾਰੂ ਪੀ ਕੇ ਜਿਹੜਾ ਉਹ ਮੇਰਾ ਸਰੀਰ ਟੁੱਟ ਭੱਜ ਹੋਈ। ਫਿਰ ਮੈਂ ਕਿਹਾ ਵੀ ਕਹਿੰਦਾ ਮੈਂ ਅਗਲੇ ਦਿਨ ਕੰਮ ਤੇ ਜਾਣਾ ਸੀ, ਫਿਰ ਮੈਂ ਕਿਹਾ ਉਹਦੇ ਲਈ ਕੰਮ ਤਾਂ ਹੋਣਾ ਨਹੀਂ ਸੀ। ਕਹਿੰਦਾ ਨਹੀਂ, ਕਹਿੰਦਾ ਫਿਰ ਹੀ ਮੈਂ ਕਿਸੇ ਆਪਦੇ ਗੁਆਂਢੀ ਨੂੰ ਪੁੱਛਿਆ, ਉਹ ਕਹਿੰਦਾ ਵੀ ਗੋਲੀ ਹੈਗੀ ਆ, ਗੋਲੀ ਆ ਜਾਂ ਡੋਡੇ ਹੈਗੇ।
ਖਾ ਲਾ ਭੋਰਾ।
ਕਹਿੰਦਾ ਮੈਂ ਉਦੋਂ ਵੀ ਡੋਡਿਆਂ ਦੇ ਚਮਚੇ ਲਾ, ਕਹਿੰਦਾ ਮੈਨੂੰ ਚੌਥੇ ਸਰੂਰ ਦਾ।
ਆ ਭੋਰਾ ਖਾ ਲਾ। ਇਹ ਬਹੁਤ ਸਾਰੇ ਲੋਕਾਂ ਦੀ ਕਹਾਣੀ।
ਇਹੀ ਕਹਾਣੀ ਆ ਬਾਈ। ਸਾਨੂੰ ਚਲੋ ਸਾਡੇ ਪੰਜਾਬੀ ਉਹ ਦਾਰੂ ਨੂੰ ਬਾਈ ਨਸ਼ਾ ਨਹੀਂ ਮੰਨਦੇ, ਚਲੋ ਸਭ ਦੀ ਸਮਝ ਆ ਹਨਾ, ਪੀ ਸਕਦੇ ਆ ਆਪਾਂ,
ਹਾਂ, ਜਿਹੜੀ ਚੀਜ਼ ਲੀਗਲਾਈਜ਼ ਆ ਪਰ ਕਿਸੇ ਨੂੰ ਰੋਕ ਵੀ ਨਹੀਂ। ਪਰ ਇੱਕ ਚੀਜ਼ ਹੈ ਜੀਤ ਬਾਈ, ਇੱਥੇ ਮੈਂ ਇਹ ਕਹਿਣਾ ਚਾਹੂੰਗਾ ਕਿ ਘੱਟੋ ਘੱਟ ਬੱਚੇ ਨੂੰ ਇਹ ਤਾਂ ਪ੍ਰਪੇਅਰ ਕੀਤਾ ਜਾ ਸਕਦਾ ਕਿ 18-20 ਸਾਲ ਤੱਕ ਯਾਰ ਇਹਨਾਂ ਚੀਜ਼ਾਂ ਨੂੰ ਅਵੋਇਡ ਕਰ।
ਹਾਂਜੀ ਰੋਕ ਨਹੀਂ ਸਕਦੇ ਜੀ। ਬਿਲਕੁਲ
ਉਸ ਤੋਂ ਬਾਅਦ ਤੇਰੀ ਤੇਰੀ ਜ਼ਿੰਦਗੀ ਹੈ, ਉਹ ਉਮਰ ਰੱਖੀ ਹੋਈ ਹੈ, ਇਹ ਉਮਰ ਰੱਖੀ ਹੋਈ ਹੈ ਸਰਕਾਰ ਨੇ ਕਿ ਇਹਦੋਂ ਘੱਟ ਉਮਰ ਦਾ ਕੋਈ ਬੱਚਾ ਜਾ ਕੇ ਦਾਰੂ ਨਹੀਂ ਖਰੀਦ ਸਕਦਾ।
ਜੀ ਜੀ, ਰੱਖੀ ਹੋਈ ਨਹੀਂ ਖਰੀਦ ਸਕਦਾ, ਬਿਲਕੁਲ ਪੀ ਵੀ ਨਹੀਂ ਸਕਦਾ,
ਜੇ ਨਹੀਂ ਖਰੀਦ ਸਕਦਾ, ਇਟ ਮੀਨ ਕਿ ਪੀ ਵੀ ਨਹੀਂ ਸਕਦਾ। ਤਾਂ ਜਿਹੜੀ ਚੀਜ਼ ਜਿਸ ਉਮਰ 'ਚ ਹੁੰਦੀ ਹੈ, ਉਸ ਹਿਸਾਬ ਨਾਲ ਜਾ ਕੇ ਚੋਣ ਕਰੋ ਉਹਦੀ, ਤਾਂ ਕਿਉਂਕਿ ਉਦੋਂ ਤੱਕ ਤੁਹਾਡੇ 'ਚ ਮੈਚੁਰਿਟੀ ਤਾਂ ਹੋਏਗੀ ਨਾ ਕਿ ਯਾਰ, ਕਿਉਂਕਿ ਬੇਸਿਕਲੀ ਫਿਰ ਤੁਹਾਡੀ ਗੱਲ 'ਚੋਂ ਗੱਲ ਹੈ ਕਿ ਮੈਂ ਅੱਗੇ ਕਹਿੰਦਾ ਹੁੰਦਾ, ਇੱਥੇ ਮੁੰਡੇ ਬਹੁਤ ਬੈਠਦੇ ਆ, ਐਨਏ ਵਾਲੇ ਵੀ ਮੇਰੇ ਨਾਲ ਬੈਠਦੇ, ਗੱਲਾਂ ਬਾਤਾਂ ਇਹੀ ਚੱਲਦੀਆਂ ਰਹਿੰਦੀਆਂ ਕਿ ਇੱਕ ਅਵਸਥਾ ਡਿਵੈਲਪ ਹੁੰਦੀ ਹੈ ਨਾ ਜਦੋਂ ਆਪਾਂ ਆਨੰਦ ਤੇ ਆਦਤ ਦੇ ਵਿੱਚ ਇੱਕ ਫਰਕ ਰੱਖ ਲੈਂਦੇ ਆ ਕਿ ਠੀਕ ਹੈ, ਇਹ ਸਾਰੀਆਂ ਚੀਜ਼ਾਂ ਪਲੇਜ਼ਰ ਵਾਸਤੇ ਹੈਗੀਆਂ ਨੇ, ਮਤਲਬ ਕਿ ਜੇ ਆਪਾਂ ਕੁਝ ਬੰਦਿਆਂ ਦੇ ਲਿਹਾਜ਼ ਨਾਲ ਪੀਣ ਵਾਲਿਆਂ ਦੇ ਕਦੇ ਕਦਾਈ ਉਹਨਾਂ ਨੇ ਲਾਉਣਾ ਤਾਂ ਪਲੇਜ਼ਰ ਵਾਸਤੇ, ਪਰ ਜੇ ਹੁਣ ਅਲਕੋਹਲਿਕ ਹੋ ਗਿਆ ਬੰਦਾ ਤਾਂ ਉਹ ਤਾਂ ਐਡਿਕਟਡ ਹੋ ਗਿਆ ਨਾ ਉਸ ਚੀਜ਼ ਦਾ, ਤਾਂ ਉਹ ਆਦਤ ਬਣ ਗਈ, ਆਨੰਦ ਤੋਂ ਉਹ ਲੰਘ ਕੇ ਉਹ ਆਦਤ 'ਚ ਤਬਦੀਲ ਹੋ ਗਿਆ।
ਚੋਣ ਕਰ ਲਓ ਬਿਲਕੁਲ ਜੀ ਜੀ ਬਿਲਕੁਲ ਜੀ ਹਾਂਜੀ ਹਾਂਜੀ ਜੀ, ਫਰਕ ਹੈ ਬਿਲਕੁਲ ਜੀ ਬਿਲਕੁਲ ਹੈਗੀਆਂ ਜੀ ਬਿਲਕੁਲ ਜੀ ਹਾਂਜੀ ਜੀ ਜੀ ਬਿਲਕੁਲ ਬਿਲਕੁਲ ਜੀ, ਉਹ ਆਦਤ ਬਣ ਗਈ,
ਬਿਲਕੁਲ ਗੱਲ ਤੁਹਾਡੀ ਸਹੀ ਹੈ ਕਿ ਇੱਕ ਉਮਰ ਹੋਣੀ ਚਾਹੀਦੀ ਹੈ, ਇੱਕ ਅਵਸਥਾ ਹੋਣੀ ਚਾਹੀਦੀ ਹੈ ਬੰਦੇ ਦੀ।
ਉਮਰ ਹੋਣੀ ਚਾਹੀਦੀ ਬਿਲਕੁਲ।
ਸਹੀ ਹੈ, ਸਹੀ।
ਇੱਕ ਜਿਹੜੇ ਮੈਂ ਦੇਖਦਾ ਨਾ ਵੀ ਐਟੀਟਿਊਡ ਜਿਹੜੇ ਨੌਜਵਾਨਾਂ 'ਚ, ਚਲੋ ਜਵਾਨੀ ਦੇ ਹਿਸਾਬ ਨਾਲ ਹੁੰਦਾ ਹੀ ਹੈ ਨਾ, ਆਪਣੇ 'ਚ ਵੀ ਉਹ ਚੀਜ਼ਾਂ ਸੀਗੀਆਂ, ਉਬਾਲ ਆਉਂਦਾ।
ਉਹ ਜੋ ਉਬਾਲ ਆਉਂਦਾ ਜਿਹੜਾ
ਉਹ ਜਾਣੀ ਦੀ ਜਦੋਂ ਅਸੀਂ ਹੁਣ Japan ਦੀ ਆਪਾਂ ਗੱਲ ਕੀਤੀ ਸੀ, ਉਹ ਬੱਚਿਆਂ ਤੇ ਛੋਟੇ ਤੋਂ ਹੀ ਹੁੰਦੇ ਤੋਂ ਹੀ ਕੰਮ ਕਰਦੇ ਆ।
ਕੰਮ ਕਰਦੇ ਆ। ਹੂੰ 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 ਹੂੰ
ਅਸੀਂ ਜਿਹੜਾ ਉਹ ਬੱਚੇ ਨੂੰ ਬੁਲਟ ਲੈ ਕੇ ਦੇਤਾ ਜਾਂ ਗੱਡੀ ਲੈ ਕੇ ਦਿੱਤੀ ਸਕੂਲ ਜਾਣ ਲਈ ਹਨਾ, ਉਹ ਕਹਿੰਦਾ ਬੱਚੇ 'ਚ ਹਉਮੈ ਆਉਣੇ ਆ ਵੀ ਮੈਂ ਤਾਂ ਇੱਕ ਤਕੜੀ ਘਰ ਦਾ ਉਹ ਹੈਗਾ।
ਹੂੰ
ਫਿਰ ਜਿਹੜੇ ਨਾਲ ਬੱਚੇ ਹੁੰਦੇ ਉਹ ਕਹਿੰਦੇ ਯਾਰ ਚੱਲ ਯਾਰ ਆਪਾਂ ਬੀਅਰ ਲਾ ਲਓ ਹਨਾ, ਵੀ ਤੂੰ ਤਾਂ ਯਾਰ ਤੇਰੇ ਕੋਲ ਤਾਂ ਪੈਸੇ ਬਟੂਆ ਫੁੱਲ ਹੀ ਰਹਿੰਦਾ।
ਹਾਂ, ਉਧਰੋਂ ਹਾਰਮੋਨ ਤੁਹਾਡੇ ਬਦਲ ਰਹੇ ਨੇ, ਉਧਰੋਂ ਮਾਹੌਲ ਬਦਲ ਰਿਹਾ ਹੈ, ਦੋਸਤ ਤੁਹਾਡੇ ਇਦਾਂ ਦੇ ਆ, ਸੰਗਤ ਬਦਲ ਰਹੀ ਹੈ।
ਬਦਲ ਰਿਹਾ ਮਾਹੌਲ, ਬਦਲ ਰਿਹਾ। ਹਾਂਜੀ ਹਾਂਜੀ, ਸੰਗਤ ਬਦਲ ਰਹੀ। ਉਹ ਪਰ ਮਾਪਿਆਂ ਨੂੰ ਵੀ ਨਹੀਂ ਪਤਾ ਲੱਗਦਾ, ਮਾਪੇ ਤਾਂ ਉਹਨਾਂ ਉਹਦੀਆਂ ਖੁਸ਼ੀਆਂ ਦੇ ਰਹੇ ਉਹਨੂੰ, ਦੇ ਦਿਓ, ਇਹ ਲੈ ਦਿਓ।
ਬਿਲਕੁਲ ਸਹੀ ਗੱਲ ਹੈ। ਹਾਂ ਵੀ ਬੱਚਾ ਸਾਡਾ ਦੇ ਦਿਓ ਜੀ, ਆਹ ਲੈ ਦਿਓ ਜੀ, ਆਹ ਲੈ ਦਿਓ ਜੀ,
ਜਾਣੀ ਦੀ ਇਹ ਚੀਜ਼ ਮੈਨੂੰ ਲੱਗਦਾ ਹੁੰਦਾ ਵੀ ਬਹੁਤ ਗੱਲਾਂ ਪਈ ਮਿੰਟੂ ਬਾਈ ਇਹ ਚੀਜ਼ 'ਚ ਰਲ ਜਾਂਦੀਆਂ, ਆਪਾਂ ਇੱਕ ਨਹੀਂ ਉਹ ਕਹਿ ਸਕਦੇ।
ਰਲ ਜਾਂਦੇ। ਕੁਝ ਅੱਜ ਦੇ ਦੌਰ 'ਚ ਜੀਤ ਬਾਈ ਇਹ ਵੀ ਸਮੱਸਿਆ ਹੈ ਕਿ ਕੁਝ ਮਤਲਬ ਕਿ ਜਿੱਦਾਂ ਕਹਿ ਲਓ ਕਿ ਸੈਕਸ ਪਾਵਰ ਵਧਾਉਣ ਵਾਸਤੇ ਕੁਝ ਬੱਚੇ ਜਿਹੜੇ ਆ ਨਾ ਉਹ ਇੱਧਰ ਜਾ ਰਹੇ ਆ, ਕਿਉਂਕਿ ਇਹ ਚੀਜ਼ਾਂ ਜ਼ਿਆਦਾ ਹੋ ਗਈਆਂ ਹੁਣ, ਆਪਣੀ ਸੁਸਾਇਟੀ ਓਪਨ ਹੋ ਗਈ ਹੈ।
ਬਿਲਕੁਲ ਕਰ ਇੱਧਰ ਜਾ ਰਹੇ, ਜ਼ਿਆਦਾ ਹੋ ਗਿਆ, ਓਪਨ ਹੋ ਰਹੀ ਕਰੇ ਨਾ।
ਇਹ ਕੋਈ ਗੱਲ ਕਰੇ ਨਾ ਕਰੇ, ਮੈਂ ਕਰ ਦੇਣਾ ਹੁੰਦਾ ਕਿ ਉਹਦੇ ਲਈ ਉਹ ਫੀਮ ਖਾਣ ਲੱਗ ਜਾਂਦੇ।
ਨਹੀਂ ਨਹੀਂ, ਇਹ ਬਿਲਕੁਲ ਸੱਚਾਈ ਹੈ ਬਈ ਜੀ।
ਹੁਣ ਫੀਮ ਵੀ ਸਿੰਥੈਟਿਕ ਆਉਣ ਲੱਗ ਗਈ ਆ ਦੱਸਦੇ ਆ।
ਸਿੰਥੈਟਿਕ ਆਉਣ ਲੱਗ ਗਈ, ਬਿਲਕੁਲ।
ਹੁਣ ਦੇਖੋ ਆਪਾਂ ਤੇ ਇਹਨਾਂ ਚੀਜ਼ਾਂ ਤੋਂ ਥੋੜਾ ਹੁਣ ਆ ਗਏ, ਤਾਂ ਹੁਣ ਦੱਸਦੇ ਆ ਜਿਹੜੇ ਖਾਣ ਵਾਲੇ, ਉਹ ਕਹਿੰਦੇ ਕਿ ਫੀਮ ਵੀ ਇੱਥੋਂ ਤੱਕ ਕਿ ਉਹਦੀ ਜਿਹੜੀ ਕਹਿ ਲਓ ਕਿ ਵਾਸ਼ਨਾ ਹੁੰਦੀ ਹੈ, ਜੋ ਉਹਦੇ ਚੋਂ ਆਉਂਦਾ ਹੈ, ਮੁਸ਼ਕ ਆਉਂਦਾ ਹੈ, ਤੇ ਉਹਨੂੰ ਵੀ ਸਿੰਥੈਟਿਕ ਤਰੀਕੇ ਨਾਲ ਪਾ ਦਿੱਤਾ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਵੀ ਇੱਕ ਵਿਪਤਾ ਹੈ।
ਇੱਕ ਬਈ ਮਿੰਟੂ ਵੀ ਤੁਸੀਂ ਹੋਰ ਦੇਖਦੇ ਹੋਵੋਗੇ ਵੀ ਕੈਨੇਡਾ ਦੇ ਵਿੱਚ ਤੁਸੀਂ ਕਹਿੰਦੇ ਵੀ ਆਪਣੇ ਪੰਜਾਬੀ ਮੁੰਡਿਆਂ ਦੀਆਂ ਡੈਥਾਂ ਹੋ ਰਹੀਆਂ ਹਨਾ, ਉਹਦੇ 'ਚ ਵੀ ਚਲੋ ਮੈਨੂੰ ਥੋੜਾ ਜਿਹਾ ਰਹਿੰਦਾ ਵੀ ਹਰੇਕ ਵਿਸ਼ੇ 'ਚ ਮੈਂ ਥੋੜਾ ਜਿਹਾ ਡੂੰਘਾਈ ਜਿਹੀ 'ਚ ਹੈਗਾ।
ਹਾਂਜੀ ਹਾਂਜੀ ਜੀ ਜੀ
ਉਹ ਜਦੋਂ ਉੱਥੇ ਮੇਰੇ ਜਵਾਨ ਬੱਚੇ ਉੱਥੇ ਮਰ ਰਹੇ, ਪਰ ਆਪਾਂ ਸਾਰੇ ਨਹੀਂ ਕਹਿੰਦੇ ਵੀ ਉਦਾਂ ਹੀ ਉਹ ਵੀ ਆਪਾਂ ਐਵੇਂ ਉਹ ਸੰਘਰਸ਼ ਕਰਦੇ, ਬਹੁਤ ਬੱਚੇ।
ਹਾਂ, ਬੜੇ ਜਵਾਨ ਬੱਚੇ ਉੱਥੇ ਮਰ ਰਹੇ ਨੇ। ਹਾਂ, ਨਹੀਂ ਨਹੀਂ, ਸਾਰੇ ਨਹੀਂ, ਆਪਦਾ ਸੰਘਰਸ਼ ਕਰਦੇ ਨੇ ਬੱਚੇ। ਬਿਲਕੁਲ ਬਿਲਕੁਲ, ਸਾਡੇ ਆਪਣੇ ਬੱਚੇ ਹੈਗੇ ਜਿਹੜੇ ਉੱਥੇ ਆਪਦੇ ਬਹੁਤ ਸੰਘਰਸ਼ ਚੋਂ ਗੁਜ਼ਰਦੇ, ਆਰਾਮ ਨਾਲ ਜ਼ਿੰਦਗੀ ਜਿਉਂਦੇ।
ਹਾਂ, ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦੀਆਂ ਉਹ ਕਿੰਨਾ ਸੰਘਰਸ਼ ਕਰਦੀਆਂ, ਸਾਡੇ ਮੁੰਡੇ ਆ ਪੰਜਾਬ ਦੇ,
ਬਿਲਕੁਲ ਸਹੀ ਹੈ। ਇਹ ਗਲਤੀ ਕਰਨੀ ਵੀ ਨਹੀਂ ਚਾਹੀਦੀ ਕਿ ਅਸੀਂ ਸਾਰੀ ਸੁਸਾਇਟੀ ਨੂੰ ਮਾੜਾ ਕਹੀਏ, ਸਾਰੇ ਡਿਪਾਰਟਮੈਂਟ ਨੂੰ ਮਾੜਾ ਕਹੀਏ, ਸਾਰੇ ਕੋਈ ਸਾਰੇ ਤੇ ਸਾਰੇ ਮਾੜੇ ਨਹੀਂ ਹੁੰਦੇ।
ਸਾਰੀ ਸੁਸਾਇਟੀ ਨੂੰ ਹੈ। ਬਿਲਕੁਲ, ਸਾਰੇ ਦੇ ਸਾਰੇ ਮਾੜੇ ਨਹੀਂ। ਉੱਥੇ ਵੀ ਜਾਣੀ ਦੀ ਜਦੋਂ ਉੱਥੇ ਜਿਹੜੇ ਕੋਈ ਨੌਜਵਾਨ ਰਹਿੰਦੇ ਮੇਰੇ ਲਿੰਕ ਵਾਲੇ, ਉਹਨਾਂ ਤੋਂ ਮੈਂ ਪਤਾ ਕੀਤਾ, ਉਹਨਾਂ ਨੇ ਵੀ ਇਹੀ ਤੁਹਾਡੇ ਵਾਲੀ ਗੱਲ ਮਿੰਟੂ ਬਈ ਦੱਸੀ ਵੀ ਇੱਥੇ ਕੈਮੀਕਲ ਵਾਲੀ ਜਿਹੜੀ ਉਹ ਅਫੀਮ ਆ ਰਹੀ ਆ।
ਹਾਂ, ਇਹ ਚੀਜ਼ ਇੱਥੇ ਵੀ ਹੈ, ਹੋ ਰਹੀ ਹੈ, ਇੰਡੀਆ 'ਚ ਵੀ ਹੋ ਰਹੀ ਹੈ ਜੀ।
ਜੀ ਜੀ।
ਬਿਲਕੁਲ।
ਇੱਕ ਹੋਰ ਆ ਮਿੰਟੂ ਬਈ, ਜਿਹੜੀ ਹੁਣ ਆਪਾਂ ਚਲੋ ਆਪਾਂ ਤਾਂ ਪਿੱਛੇ ਜਾ ਕੇ ਕੁਛ ਦੇਖ ਲਿਆ ਨਾ, ਸਾਡੇ ਲੋਕੀ ਕਹਿ ਦਿੰਦੇ ਆ, ਇੱਕ ਮੇਰੀ ਵੀ ਇੱਕ ਸਮਝ ਸੀਗੀ ਵੀ ਜਿਹੜਾ ਉਹ ਪਿੱਛੇ ਸਮੈਕ ਚੱਲਦੀ ਹੁੰਦੀ ਸੀ ਜਾਂ ਸ਼ੀਸ਼ੀਆਂ ਵਾਲਾ ਦੌਰ ਸੀਗਾ,
ਚੱਲਦਾ ਸੀ, ਹਾਂਜੀ ਹਾਂਜੀ, ਉਹ ਦੌਰ ਚੱਲਦਾ ਸੀ, ਸਮੈਕ ਆਉਂਦੀ ਸੀ।
ਹੁਣ ਸਾਡੇ ਲੋਕਾਂ ਨੂੰ ਇਹੀ ਰੌਲਾ ਪਾਈ ਜਾਂਦੇ ਵੀ ਚਿੱਟਾ ਚਿੱਟਾ ਚਿੱਟਾ, ਪਰ ਚਿੱਟਾ ਜਿਹੜਾ ਮੈਨੂੰ ਲੱਗਦਾ ਉਹਦਾ ਵੇਲਾ ਵਿਆਹ ਚੱਲਿਆ।
ਹੂੰ
ਇੱਕ ਸਮਾਂ ਸੀਗਾ ਜਦੋਂ ਕਾਲਜਾਂ ਦੇ ਵਿੱਚ ਉਹ ਸ਼ੀਸ਼ੀਆਂ ਤੇ ਉਹ ਕੈਰੀਸੋਮਾ ਜਿਹੜੀਆਂ ਗੋਲੀਆਂ ਚੱਲਦੀਆਂ ਸੀ, ਮੈਡੀਕਲ ਡਰੱਗ ਆ ਜਾਂਦੀ ਸੀ।
ਬਿਲਕੁਲ, ਇਹ ਮੈਡੀਕਲ ਡਰੱਗ ਆ ਇਹ
ਉਦੋਂ ਬਾਅਦ ਚੋਂ ਜਿਹੜਾ ਉਹ ਸਮੈਕ ਆ ਗਈ ਜੀ 94 95 ਚ, ਉਹ ਵੀ ਵੇਲਾ ਸਮੈਕ ਵੀ ਵਿਆਹ ਗਈ।
ਸਮੈਕ ਦਾ ਦੌਰ 94 95 ਚ ਆ ਗਏ।
ਅੱਜ ਸਮੈਕ ਨਹੀਂ ਮਿਲਦੀ ਹੋਣੀ, ਅੱਜ ਕਹਿਣ ਦਾ ਮਤਲਬ ਉਹ ਸ਼ੀਸ਼ੀਆਂ ਜਾਂ
ਹਾਂਜੀ, ਨਹੀਂ ਨਹੀਂ, ਸਮੈਕ ਹੁਣ ਨਹੀਂ ਮਿਲਦੀ, ਹੁਣ ਤੇ ਇਹੀ ਆ ਸਿੰਥੈਟਿਕ ਡਰੱਗ ਹੀ ਜ਼ਿਆਦਾ ਹੈ, ਜ਼ਿਆਦਾ ਪੰਜਾਬ 'ਚ ਇਹੀ ਆ।
ਸਿੰਥੈਟਿਕ ਡਰੱਗ ਆ ਗਿਆ। ਪਰ
ਉਹਦੇ ਤੋਂ ਵੀ ਕੁਝ ਹੁਣ ਮੈਥ ਵਗੈਰਾ ਆ ਗਏ ਨੇ ਜਿਹੜੇ ਉਹ ਵੈਸਟਰਨ ਦੇ ਵਿੱਚ ਪਹਿਲਾਂ ਚੱਲਦੇ ਸੀਗੇ।
ਹਾਂਜੀ ਹਾਂਜੀ, ਵੈਸਟਰਨ ਦੇ ਵਿੱਚ। ਪਰ ਦੇਖੋ ਵੀ ਅੱਜ ਜਿਹੜਾ ਉਹ ਜਦੋਂ ਪਤਾ ਮੈਂ ਇੱਥੇ ਕੀਤਾ, ਕਹਿੰਦੇ ਵੀ 100 100 200-200 ਰੁਪਏ ਦਾ ਜਿਹੜਾ ਆਮ ਮਜ਼ਦੂਰ ਪਰਿਵਾਰਾਂ ਦੇ ਬੱਚੇ ਆ, ਉਹ ਜ਼ਿਆਦਾ ਇਸ ਲਾਈਨ 'ਚ ਪੈ ਗਏ। ਇੱਕ ਟਾਈਮ ਸੀਗਾ ਵੀ ਜਦੋਂ ਇਹ ਹਜ਼ਾਰਾਂ 'ਚ ਆਉਂਦੀ ਸੀ, 5000 ਦੀ ਗ੍ਰਾਮ ਜਾਂ ਕੁਛ, ਅੱਜ ਜਿਹੜਾ ਉਹ 100 100 200-200 ਦੀ ਆਉਣ ਲੱਗ ਗਈ। ਕਹਿਣ ਦਾ ਮਤਲਬ ਜਿਹੜੇ ਨਸ਼ੇ ਦੇ ਉਹ ਸੌਦਾਗਰ ਆ, ਉਹਨਾਂ ਨੇ ਇਹਨੂੰ ਬਿਲਕੁਲ ਉਹ ਜ਼ੀਰੋ ਕਰਤਾ, ਆਮ ਲੋਕਾਂ ਤੱਕ ਇਹ ਆਮ ਲੋਕਾਂ ਦੇ ਖੂਨ 'ਚ ਪਹੁੰਚਾਤੀ, ਪਹੁੰਚਯੋਗ ਕਰਤੀ।
ਆਮ ਕਰਤੇ, ਪਹੁੰਚ ਯੋਗ ਕਰਤੇ।
ਮੈਂ ਇਹਨੂੰ ਇਹ ਨਹੀਂ ਸਮਝਦਾ ਬਈ ਪਹੁੰਚਯੋਗ ਕਰਦੇ, ਮੈਂ ਕਹਿੰਦਾ ਵੀ ਇਹ ਖਤਮ ਹੋ ਰਹੀ ਹੈ ਇਹ ਨਸ਼ਾ, ਨਵਾਂ ਨਸ਼ਾ ਐਂਟਰ ਹੋ ਗਿਆ ਪੰਜਾਬ 'ਚ,
ਅੱਛਾ, ਨਵਾਂ।
ਮੈਫੇਡਰੀਨ ਜਿਹਨੂੰ ਮਿਆਉ ਮਿਆਉ ਕਹਿ ਰਹੇ ਆ।
ਅੱਛਾ ਅੱਛਾ, ਮੈਂ ਉਹਦੇ ਤੇ ਕੀਤੇ ਹੋਇਆ ਅਜੇ ਐਪੀਸੋਡ ਕੀਤਾ।
ਆ ਤੁਸੀਂ ਕੀਤੀ ਹੋਣੀ ਹੈ, ਮੈਂ ਤੁਹਾਡੇ ਨਾਲ ਆਫ the record ਵੀ ਗੱਲ ਕੀਤੀ।
ਹਾਂਜੀ, ਮਿਆਉ ਮਿਆਉ ਹੈਗਾ, ਹਾਂਜੀ ਹੈਗਾ, ਉਹ ਹੈਗਾ।
ਹਾਂਜੀ
ਉਹ ਅੱਜ ਤੋਂ 4-5 ਸਾਲ ਪਹਿਲਾਂ ਅਸੀਂ ਕੀਤਾ ਸੀ ਉਹਦੇ ਤੇ ਐਪੀਸੋਡ, ਕਿਉਂਕਿ ਬਰਾਮਦਗੀ ਹੋਈ ਸੀਗੀ।
ਜੀ, ਤੁਸੀਂ ਮੈਂ ਤੁਹਾਡਾ ਪ੍ਰੋਗਰਾਮ ਦੇਖਿਆ ਵੀ ਸੀਗਾ ਤੇ ਕੁਛ ਉਹਦੀ ਕੁਆਂਟਲਾਂ ਦੇ ਵਿੱਚ ਤੁਸੀਂ ਗੱਲ ਕੀਤੀ ਸੀਗੀ, ਉਹ
ਜੀ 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 ਜੀ, ਹਾਂਜੀ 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 ਹਾਂਜੀ, ਉਹ ਬਹੁਤ ਖਤਰਨਾਕ ਆ, ਉਹ ਤਾਂ ਬਹੁਤ ਖਤਰਨਾਕ ਹੈ।
ਬਹੁਤ ਖਤਰਨਾਕ। ਤੇ ਉਦੋਂ ਤੁਸੀਂ ਮੈਨੂੰ ਇੱਕ ਹੋਰ ਗੱਲ ਕੀਤੀ ਸੀ ਵੀ ਉਹਦਾ ਕੇਸ ਗਿਆ ਸੀ ਪੀਜੀਆਈ,
ਹੂੰ ਜੀ,
ਉਹ ਡਾਕਟਰਾਂ ਨੇ ਉਸ ਚੀਜ਼ ਨੂੰ ਹੱਥ ਹੀ ਖੜੇ ਕਰਤੇ ਸੀ, ਬੜਾ
ਹਾਂ ਜੀ, ਬੜਾ ਰੌਲਾ ਪਿਆ ਸੀ। ਹਾਂਜੀ ਹਾਂਜੀ, ਉਹ ਕਹਿੰਦੇ ਬੰਦਾ ਤਾਂ ਬਿਲਕੁਲ ਕਹਿ ਲਓ ਕਿ ਬਾਹਰ ਆ, ਕੰਟਰੋਲ ਤੋਂ ਬਾਹਰ ਹੈ।
ਬਾਹਰ ਆ, ਕੰਟਰੋਲ ਤੋਂ ਬਾਹਰ ਆ। ਜਾਣੀ ਦੀ ਕਹਿਣ ਦਾ ਮਤਲਬ ਵੀ ਅਸੀਂ ਤਾਂ ਖਤਰਨਾਕ ਡਰੱਗ ਆ, ਉਹ ਚਿੱਟੇ ਨਾਲੋਂ ਕਹਿੰਦਾ ਚਲੋ ਇਹ ਤਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਖਾ ਕੇ ਉਹਨੂੰ ਆ ਜਾਂਦਾ, ਇੱਕ ਮਿਲ ਜਾਂਦਾ ਉਹਦਾ।
ਇਹਦੇ ਖਤਰਨਾਕ ਡਰੱਗ ਨੇ, ਅਲਟਰਨੇਟਿਵ ਮਿਲ ਜਾਂਦਾ ਉਹਦਾ।
ਉਹ ਤਾਂ ਇੰਨਾ ਕੁ ਕਹਿੰਦੇ ਵੀ ਖਤਰਨਾਕ ਆ। ਮੈਂ ਵੀ ਉਹਦੇ ਤੇ ਜਿਹੜੀ ਉਹ ਸਰਚ ਕੀਤੀ ਹੈ ਵੀ ਦੋ ਵਾਰੀ ਉਹਨੂੰ ਜੇ ਕੋਈ ਬੰਦਾ ਲੈ ਲੂਗਾ, ਤੀਜੇ ਦਿਨ ਉਹਦੀ ਤੋੜ ਲੱਗੂਗੀ, ਫਿਰ ਉਹਦੀ ਕੋਈ ਦਵਾਈ ਵੀ ਨਹੀਂ ਹਜੇ ਤੱਕ। ਕਹਿਣ ਦਾ ਮਤਲਬ ਉਸ ਤੋੜ ਨੂੰ ਖਤਮ ਕਰਨ ਲਈ ਫਿਰ ਕਹਿਣ ਦਾ ਮਤਲਬ ਸਾਨੂੰ ਪੰਜਾਬੀਆਂ ਨੂੰ ਸਾਨੂੰ ਸੋਚਣਾ ਪੈਣਾ, ਆਪਦੇ ਬੱਚਿਆਂ ਤੇ ਸਾਨੂੰ ਕੰਮ ਕਰਨਾ ਪੈਣਾ।
ਹਾਂ, ਉਸ ਤੋੜ ਨੂੰ ਬਿਲਕੁਲ, ਉਸ ਤੋੜ ਨੂੰ ਤੋੜਨ ਵਾਲੀ ਦਵਾਈ ਨਹੀਂ ਹੈਗੀ। ਹਾਂ।